ਸਰ, ਇਹ ਜੀਐਸਟੀ ਡਿਪਾਰਟਮੈਂਟ ਦੇ ਕੁਝ ਬੰਦੇ ਆਏ ਸੀ ਮੇਰੇ ਕੋਲ, ਤਾਂ ਬੁੱਕਸ ਬਾਕਸ ਸਭ ਕੁਝ ਦੇਖਣ ਲੱਗੇ। ਉਹ ਦੇਖਦੇ ਦੇਖਦੇ ਮੈਂ ਥੋੜ੍ਹਾ ਜਿਹਾ ਬਾਥਰੂਮ ਵਾਸਤੇ ਮੈਂ ਉੱਠਣ ਲੱਗਿਆ, ਤਾਂ ਮੈਨੂੰ ਉੱਠ ਕੇ ਉਹਨਾਂ ਨੇ ਥੱਪੜ ਮਾਰਿਆ ਖਿੱਚ ਕੇ, ਧੱਕੇ ਧੁੱਕੇ ਮਾਰੇ ਮੇਰੇ, ਤਾਂ ਮੇਰੇ ਨਾਲ ਬਹੁਤ ਬਦਸਲੂਕੀ ਕੀਤੀ। ਮੇਰੀ ਬੇਟੀ ਵੀ ਖੜ੍ਹੀ ਸੀ, ਉਹਦੇ ਨਾਲ ਵੀ ਬਦਤਮੀਜ਼ੀ ਨਾਲ ਬੋਲਿਆ ਉਹ।
ਜਦੋਂ ਅਸੀਂ ਉਰੇ ਆ ਕੇ ਦੇਖਿਆ ਤਾਂ ਪੁੱਛਿਆ ਤਾਂ ਬਾਕੀ ਸਟਾਫ ਉਰੇ ਬੈਠਾ ਸੀ, ਪਰ ਜਿਹੜੇ ਸਤਵੰਤ ਟਿਵਾਣਾ ਈਟੀਓ ਦਾ ਨਾਮ ਪਤਾ ਲੱਗੇਗਾ, ਉਹ ਇੱਥੋਂ ਭੱਜ ਚੁੱਕਿਆ ਸੀਗਾ।
ਉਹ ਸੱਤ ਅੱਠ ਬੰਦੇ ਸੀ ਜੀ।
ਵੀ ਇਸ ਤਰੀਕੇ ਦੇ ਨਾਲ ਇੱਕ ਵਪਾਰੀ ਨੂੰ ਕੁੱਟਣਾ ਮਾਰਨਾ ਕਿਸੇ ਡਿਪਾਰਟਮੈਂਟ ਵੱਲੋਂ ਸਰਾਸਰ ਗਲਤ ਹੈ।
ਗਲਤੀ ਸਰ ਤਾਂ ਉਹਦੀ ਸੀ ਜੀ, ਮੈਂ ਤਾਂ ਥੋੜ੍ਹਾ ਬਾਥਰੂਮ ਵਾਸਤੇ ਉੱਠਿਆ ਸੀ, ਇੰਨੇ ਇੰਨੇ 'ਚ ਉਹ ਗੁੱਸਾ ਆ ਗਿਆ ਉਹਨੂੰ, ਆ ਕੇ ਮੇਰੇ ਚਾਟਾਂ ਮਾਰੇ ਉਹਨੇ।
ਅਸੀਂ ਮੰਗ ਕਰਦੇ ਹਾਂ ਵੀ ਐਸੇ ਅਫਸਰ ਨੂੰ ਟਰਮੀਨੇਟ ਕਰਨਾ ਚਾਹੀਦਾ। ਜੇ ਪੁਲਿਸ ਕਾਰਵਾਈ ਕਰਦੀ ਹੈ, ਡਿਪਾਰਟਮੈਂਟ ਸਹੀ ਤਰੀਕੇ ਨਾਲ ਗੱਲਬਾਤ ਕਰਦਾ ਤਾਂ ਠੀਕ ਹੈ, ਜੇ ਨਹੀਂ ਅਸੀਂ ਸੈਟੀਸਫਾਈ ਹੋਵਾਂਗੇ ਤਾਂ ਅਸੀਂ ਪਟਿਆਲਾ ਬੰਦ ਵੀ ਕਰਾਂਗੇ।
Jan Hetaishi, टीआरपी नहीं, भरोसा आपका।
ਸਰ, ਇਹ ਜੀਐਸਟੀ ਡਿਪਾਰਟਮੈਂਟ ਦੇ ਕੁਝ ਬੰਦੇ ਆਏ ਸੀ ਮੇਰੇ ਕੋਲ, ਉਹਨਾਂ ਨੇ ਲੈਟਰ ਵੀ ਸੀ ਉਹਨਾਂ ਕੋਲ, ਇੰਸਪੈਕਸ਼ਨ ਵਾਸਤੇ ਆਏ ਸੀਗੇ। ਤਾਂ ਮੈਂ ਕਿਹਾ ਚਲੋ ਬੈਠੋ ਜੀ, ਕੋਈ ਨਹੀਂ, ਦੱਸੋ ਕਿਆ ਕਰਨਾ ਹੈ। ਤਾਂ ਬੁੱਕਸ ਬਾਕਸ ਸਭ ਕੁਝ ਦੇਖਣ ਲੱਗੇ। ਉਹ ਦੇਖਦੇ ਦੇਖਦੇ ਮੈਂ ਥੋੜ੍ਹਾ ਜਿਹਾ ਬਾਥਰੂਮ ਵਾਸਤੇ ਮੈਂ ਉੱਠਣ ਲੱਗਿਆ, ਤਾਂ ਮੈਨੂੰ ਉੱਠ ਕੇ ਉਹਨਾਂ ਨੇ ਥੱਪੜ ਮਾਰਿਆ ਖਿੱਚ ਕੇ, ਧੱਕੇ ਧੁੱਕੇ ਮਾਰੇ ਮੇਰੇ, ਤਾਂ ਮੇਰੇ ਨਾਲ ਬਹੁਤ ਬਦਸਲੂਕੀ ਕੀਤੀ। ਮੇਰੀ ਬੇਟੀ ਵੀ ਖੜ੍ਹੀ ਸੀ, ਉਹਦੇ ਨਾਲ ਵੀ ਬਦਤਮੀਜ਼ੀ ਨਾਲ ਬੋਲਿਆ ਬੜਾ।
ਆਪਣਾ ਬਿਜ਼ਨਸ ਕਾਹਦਾ ਆਪਣਾ?
ਪਲਾਈਵੁੱਡ ਦਾ ਜੀ।
ਹੁਣ ਕਿਵੇਂ ਦੀ ਕਾਰਵਾਈ ਚਾਹੁੰਦੇ ਹੋ ਤੁਸੀਂ?
ਪਲਾਈਵੁੱਡ ਹਾਰਡਵੇਅਰ ਦਾ। ਹਾਂਜੀ।
ਕਿਵੇਂ ਦੀ ਕਾਰਵਾਈ ਚਾਹੁੰਦੇ ਹੋ?
ਅੰਦਰ ਹੋਣਾ ਚਾਹੀਦਾ ਬੰਦਾ ਜੀ।
ਕੋਈ ਕੰਪਲੇਂਟ ਕਰਾਈ ਹੈ ਤੁਸੀਂ ਅੱਗੇ?
ਕਰਾਉਣ ਜਾ ਰਹੇ ਹਾਂ ਸਰ, ਕਰਾਵਾਂਗੇ।
ਕਿੰਨੇ ਕੁ ਟੀਮ ਬੰਦੇ ਕਿੰਨੇ ਸੀ ਜਿਹੜੇ ਆਏ ਸੀਗੇ ਜੀਐਸਟੀ ਦੇ?
ਉਹ ਸੱਤ ਅੱਠ ਬੰਦੇ ਸੀ ਜੀ।
ਕੋਈ ਮਤਲਬ ਨਿਕਲਿਆ ਕੁਛ ਜਾਂ ਗਲਤੀ ਤੁਹਾਡੀ ਸੀ ਕੋਈ? ਕੋਆਪਰੇਟ ਨਹੀਂ ਕੀਤਾ ਤੁਸੀਂ?
ਗਲਤੀ ਸਰ ਤਾਂ ਉਹਦੀ ਸੀ ਜੀ, ਮੈਂ ਤਾਂ ਥੋੜ੍ਹਾ ਬਾਥਰੂਮ ਵਾਸਤੇ ਉੱਠਿਆ ਸੀ, ਇੰਨੇ ਇੰਨੇ 'ਚ ਉਹ ਗੁੱਸਾ ਆ ਗਿਆ ਉਹਨੂੰ, ਆ ਕੇ ਮੇਰੇ ਚਾਟਾਂ ਮਾਰੇ ਉਹਨੇ, ਧੱਕਾ ਮਾਰਿਆ। ਮੇਰੇ ਕੋਲ ਵੀਡੀਓ ਹੈ ਉਸ ਚੀਜ਼ ਦੀ।
ਥਾਣੇ ਵੀ ਕੰਪਲੇਂਟ ਕਰਾਓਗੇ ਤੁਸੀਂ?
ਜਾ ਰਹੇ ਸਰ, ਥਾਣੇ ਕੰਪਲੇਂਟ ਕਰਾਵਾਂਗੇ।
ਹਾਂ, ਵੀਡੀਓ ਵਾਇਰਲ ਹੋ ਰਹੀ ਹੈ।
ਇਹ ਮੈਟਰ ਕੀ ਹੈ?
ਸਾਨੂੰ ਫੋਨ ਆਇਆ ਸੀ ਜਿੰਦਲ ਪਲਾਈਵੁੱਡ ਤੋਂ ਹੀ ਵੀ ਕੋਈ ਜੀਐਸਟੀ ਦੀ ਟੀਮ ਉਹਨਾਂ ਦੀ ਦੁਕਾਨ 'ਤੇ ਆਈ ਹੈ ਅਤੇ ਮਿਸਬਿਹੇਵ ਕਰ ਰਹੀ ਹੈ, ਵੀ ਜਿੰਦਲ ਸਾਹਿਬ ਜਿਹੜੇ ਉੱਥੇ ਉਹਦੇ ਮਾਲਕ ਨੇ, ਉਹਨਾਂ ਦੇ ਥੱਪੜ ਮਾਰੇ ਨੇ ਈਟੀਓ ਨੇ। ਜਦੋਂ ਅਸੀਂ ਉਰੇ ਆ ਕੇ ਦੇਖਿਆ ਤਾਂ ਪੁੱਛਿਆ ਤਾਂ ਬਾਕੀ ਸਟਾਫ ਉਰੇ ਬੈਠਾ ਸੀ, ਪਰ ਜਿਹੜੇ ਸਤਵੰਤ ਟਿਵਾਣਾ ਈਟੀਓ ਦਾ ਨਾਮ ਪਤਾ ਲੱਗੇਗਾ, ਉਹ ਇੱਥੋਂ ਭੱਜ ਚੁੱਕਿਆ ਸੀਗਾ। ਉਸ ਤੋਂ ਬਾਅਦ ਪੁਲਿਸ ਨੂੰ ਕੰਪਲੇਂਟ ਕੀਤੀ, ਪੁਲਿਸ ਵੀ ਇੱਥੇ ਆਈ ਅਤੇ ਪੁਲਿਸ ਨੇ ਦੇਖਿਆ ਸਾਰਾ, ਵੀਡੀਓ ਉਹਨਾਂ ਨੂੰ ਦਿਖਾਈ, ਵੀਡੀਓ ਬਣੀ ਹੋਈ ਹੈ। ਅਤੇ ਜੀਐਸਟੀ ਡਿਪਾਰਟਮੈਂਟ ਦੇ ਮਨੋਹਰ ਸਿੰਘ ਜੀ ਜਿਹੜੇ ਏਟੀਸੀ ਨੇ, ਉਹ ਵੀ ਇੱਥੇ ਆਏ ਨੇ, ਹੋਰ ਸਟਾਫ ਵੀ ਇੱਥੇ ਆਏ ਸੀ। ਉਹਨਾਂ ਨੂੰ ਸਾਰੀ ਵੀਡੀਓ ਵੀ ਦਿਖਾਈ, ਸਾਰੀ ਗੱਲ ਉਹਨਾਂ ਨੂੰ ਦੱਸੀ। ਤਾਂ ਹੁਣ ਅਸੀਂ ਇੱਥੇ ਬੈਠੇ ਹਾਂ, ਸਾਰੇ ਮੀਟਿੰਗ ਕਰ ਰਹੇ ਹਾਂ। ਮੀਟਿੰਗ ਕਰਨ ਤੋਂ ਬਾਅਦ ਅਸੀਂ ਜਿਹੜਾ ਵੀ ਅਗਲਾ ਫੈਸਲਾ ਹੋਏਗਾ ਵੀ ਇਸ ਤਰੀਕੇ ਦੇ ਨਾਲ ਇੱਕ ਵਪਾਰੀ ਨੂੰ ਕੁੱਟਣਾ ਮਾਰਨਾ ਕਿਸੇ ਡਿਪਾਰਟਮੈਂਟ ਵੱਲੋਂ ਸਰਾਸਰ ਗਲਤ ਹੈ। ਅਸੀਂ ਮੰਗ ਕਰਦੇ ਹਾਂ ਵੀ ਐਸੇ ਅਫਸਰ ਨੂੰ ਟਰਮੀਨੇਟ ਕਰਨਾ ਚਾਹੀਦਾ ਅਤੇ ਉਹਦੇ ਜਿਹੜੀ ਵੀ ਕਾਨੂੰਨ ਦੇ ਮੁਤਾਬਕ ਕਾਰਵਾਈ ਬਣਦੀ ਆ, ਉਹ ਕੀਤੀ ਜਾਣੀ ਚਾਹੀਦੀ ਆ। ਔਰ ਐਸਐਸਪੀ ਪਟਿਆਲਾ ਸਾਹਿਬ ਤੋਂ ਅਸੀਂ ਮੰਗ ਕਰਦੇ ਹਾਂ ਵੀ ਇਸ ਤਰ੍ਹਾਂ ਸਾਡੇ ਦੁਕਾਨਦਾਰਾਂ ਨੂੰ, ਵਪਾਰੀਆਂ ਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ, ਵੀ ਇਸ ਤਰ੍ਹਾਂ ਦੀ ਕੋਈ ਵੀ ਗੱਲ ਨਾ ਹੋਵੇ। ਜੇ ਹੁੰਦੀ ਹੈ ਤਾਂ ਉਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕੋਈ ਥਾਣੇ ਕੰਪਲੇਂਟ ਕਰਾਈ ਹੈ ਵੀ?
ਅਸੀਂ ਬਿਲਕੁਲ ਥਾਣੇ ਕੰਪਲੇਂਟ ਕਰਾਂਗੇ। ਜੇ ਸਾਨੂੰ ਲੋੜ ਪਈ ਤਾਂ ਸਾਨੂੰ ਸ਼ਹਿਰ ਬੰਦ ਕਰਾਉਣ ਦੀ ਤਾਂ ਅਸੀਂ ਸ਼ਹਿਰ ਵੀ ਬੰਦ ਕਰਾਵਾਂਗੇ। ਜੇ ਪੁਲਿਸ ਕਾਰਵਾਈ ਕਰਦੀ ਹੈ, ਡਿਪਾਰਟਮੈਂਟ ਸਹੀ ਤਰੀਕੇ ਨਾਲ ਗੱਲਬਾਤ ਕਰਦਾ ਤਾਂ ਠੀਕ ਹੈ, ਜੇ ਨਹੀਂ ਅਸੀਂ ਸੈਟੀਸਫਾਈ ਹੋਵਾਂਗੇ ਤਾਂ ਅਸੀਂ ਪਟਿਆਲਾ ਬੰਦ ਵੀ ਕਰਾਵਾਂਗੇ।